ਰਿੰਕੂ ਜੀ ਦੇ ਵਾਰਡ ਦੀ ਗੱਲ ਕਰੀਏ, ਜਦੋਂ ਪਿਛਲੀ ਵਾਰ ਕਾਂਗਰਸ ਦਾ ਰਾਜ ਸੀ, ਲਾਸਟ ਵਾਲੇ ਜਿਹੜੇ ਮਹੀਨੇ ਸੀ, ਉਦੋਂ ਬਹੁਤ ਮੋਟੇ ਬਜਟ ਜਾਰੀ ਕੀਤੇ ਗਏ ਤੇ ਲਗਭਗ ਪੂਰੇ ਪੰਜਾਬ 'ਚ ਕੰਮ ਚੱਲਿਆ, ਜਿਸ ਦੇ ਬਜਟ ਵਿੱਚੋਂ ਜਿਹੜਾ ਐਸਬੀਐਸ ਨਗਰ ਆ, ਜਿਹੜਾ ਆਪਣਾ ਸ਼ਹੀਦ ਭਗਤ ਸਿੰਘ ਨਗਰ ਆ, 26 ਨੰਬਰ ਵਾਰਡ ਆ, ਉਸ 'ਚ ਵੀ ਕੰਮ ਹੋਇਆ, ਗਲੀਆਂ ਨਾਲੀਆਂ ਜਿਹੜੀਆਂ ਬਣਾਈਆਂ ਗਈਆਂ ਤੇ 25 'ਚ ਵੀ ਹੋਇਆ ਤੇ ਹੋਰਾਂ ਵਾਰਡਾਂ 'ਚ ਵੀ ਕੰਮ ਹੋਇਆ। ਪਰੰਤੂ ਆ ਜਿਹੜਾ ਮੇਨ ਟੋਟਾ ਐਂਟਰੈਂਸ ਆ ਵੀ ਦੁਆਰਿਆਂ ਰੋਡ ਤੋਂ ਜਦੋਂ ਆਪਾਂ ਮਹੱਲੇ 'ਚ ਵੜਨਾ ਮੇਨ, ਤੇ ਉਹੀ ਰਸਤਾ ਬਹੁਤ ਗੰਦਾ, ਉੱਥੇ ਕੋਈ ਨਾਲੀ ਨਹੀਂ, ਪਾਣੀ ਜਦੋਂ ਕੱਢਦੇ ਆ ਲੋਕ ਉਹ ਕਿਵੇਂ ਕੱਢਣ, ਫਿਰ ਉਹਨਾਂ ਨੇ ਆਪਣੀਆਂ ਆਪਣੀਆਂ ਖਾਲੀਆਂ ਜਿਹੀਆਂ ਪੱਟੀਆਂ ਹੋਈਆਂ, ਜਿਸ ਕਰਕੇ ਹੋਰ ਦਿੱਕਤ ਆਉਂਦੀ ਹੈ। ਬਹੁਤ ਵੱਡੀ ਸਮੱਸਿਆ ਜੀ। ਸਰਕਾਰ ਨੂੰ ਜਿਹੜਾ ਗਰਾਊਂਡ ਦਾ ਸੀਨ ਦਿਖਾਵਾਂਗੇ, ਕਿਉਂਕਿ ਸਰਕਾਰ ਦੀਆਂ ਅੱਖਾਂ ਨਹੀਂ ਹੁੰਦੀਆਂ, ਉਹਨਾਂ ਦੇ ਕੰਨ ਹੁੰਦੇ ਆ ਤੇ ਕਈ ਵਾਰ ਨਹੀਂ ਪਤਾ ਲੱਗਦਾ, ਉਹਨਾਂ ਨੂੰ ਜਗਾਉਣਾ ਜ਼ਰੂਰੀ ਹੁੰਦਾ, ਲੋਕਾਂ ਦੀਆਂ ਤਕਲੀਫਾਂ ਨੂੰ ਸਾਹਮਣੇ ਲਿਆਉਣਾ ਜ਼ਰੂਰੀ ਹੁੰਦਾ। ਸਰਕਾਰ ਦੀਆਂ ਅੱਖਾਂ ਨਹੀਂ ਹੁੰਦੀਆਂ, ਉਹਨਾਂ ਦੇ ਕੰਨ ਹੁੰਦੇ ਆ ਤੇ ਕਈ ਵਾਰ ਨਹੀਂ ਪਤਾ ਲੱਗਦਾ, ਉਹਨਾਂ ਨੂੰ ਜਗਾਉਣਾ ਜ਼ਰੂਰੀ ਹੁੰਦਾ, ਲੋਕਾਂ ਦੀਆਂ ਤਕਲੀਫਾਂ ਨੂੰ ਸਾਹਮਣੇ ਲਿਆਉਣਾ ਜ਼ਰੂਰੀ ਹੁੰਦਾ। ਹੁਣ ਛੇਵਾਂ ਮਹੀਨਾ ਚੱਲ ਰਿਹਾ, ਅਗਲਾ ਮਹੀਨਾ ਜਿਹੜਾ ਹੈਗਾ ਉਹ ਸੱਤਵਾਂ ਮਹੀਨਾ, ਜਿਹੜਾ ਸੱਤਵਾਂ ਮਹੀਨਾ ਬਰਸਾਤਾਂ ਦਾ ਮੰਨਿਆ ਜਾਂਦਾ। ਬਰਸਾਤਾਂ ਦੇ ਵਿੱਚ ਹੋਰ ਵੀ ਜਿਹੜਾ ਨਾ ਕੰਮ ਖਰਾਬ ਹੋ ਜਾਂਦਾ। ਇਸ ਲਈ ਜੋ ਵੀ ਜਿਸ ਤਰ੍ਹਾਂ ਵੀ ਕੋਈ ਕੰਮ ਨੂੰ ਰੋਕਿਆ ਗਿਆ, ਉਹਦਾ ਕਾਰਨ ਕੀ ਆ, ਉਸ ਦਾ ਆਪਾਂ ਹੱਲ ਕੱਢਾਂਗੇ। ਕੁਝ ਹੱਦ ਤੱਕ ਮੈਨੂੰ ਸਾਰੇ ਹੱਲ ਦਾ ਪਤਾ ਲੱਗ ਗਿਆ, ਕੰਮ ਕਿੱਥੇ ਖੜਾ, ਕਿਵੇਂ ਨਹੀਂ ਖੜਾ, ਕੌਣ ਇਹਦੇ ਲਈ ਜ਼ਿੰਮੇਵਾਰ ਆ, ਕੌਣ ਨਹੀਂ ਜ਼ਿੰਮੇਵਾਰ ਆ। ਪਰ ਆਪਾਂ ਸਾਰਾ ਵਿਊ ਲਵਾਂਗੇ। ਉਸ ਤੋਂ ਪਹਿਲਾਂ ਆਪਾਂ ਲੋਕਾਂ ਦੀ ਤਕਲੀਫ ਸੁਣਾਂਗੇ, ਉੱਥੇ ਜਾ ਕੇ ਗਰਾਊਂਡ ਤੇ ਦੇਖਾਂਗੇ। ਉਮੀਦ ਆ ਜਿਹੜਾ ਮੇਰਾ ਉਪਰਾਲਾ ਤੁਹਾਨੂੰ ਪਸੰਦ ਆਊਗਾ। ਮੇਰਾ ਮਕਸਦ ਸਿਰਫ ਸਿਰਫ ਲੋਕਾਂ ਦੀ ਜਿਹੜੀ ਪਰੇਸ਼ਾਨੀ ਨੂੰ ਦੂਰ ਕਰਨਾ। ਸਤਿ ਸ਼੍ਰੀ ਅਕਾਲ, ਮੈਂ sukhwindersinghklota, ground report ਜਮੀਨੀ ਹਕੀਕਤ ਤੋਂ। ਇਸ ਵਕਤ ਆਪਾਂ ਦੁਆਰਿਆਂ ਰੋਡ ਤੇ ਸ਼ੇਰੇ ਪੰਜਾਬ ਨਗਰ 'ਚ ਖੜੇ ਹਾਂ। ਇਹ ਜਿਹੜੀ ਗਲੀ ਹੈ, ਇੱਕ ਪਾਸਾ 26 ਨੂੰ ਲੱਗਦਾ, ਇੱਕ ਪਾਸਾ 27 ਨੂੰ ਲੱਗਦਾ। 26 ਦੇ ਜਿਹੜੇ ਸੰਬੰਧਿਤ ਐਮਸੀ ਹੈ ਹਰਵਿੰਦਰ ਸਿੰਘ ਆਪਣੇ ਰਿੰਕੂ ਜੀ ਹੈਗੇ ਆ ਤੇ ਇਹ ਜਿਹੜੇ 27 ਦੇ ਸੰਬੰਧਿਤ ਐਮਸੀ ਹੈ ਇਹ ਨਿਰਮਲ ਸਿੰਘ ਹੈਗੇ ਆ। ਬਾਕੀ ਲਗਭਗ ਜੋ ਇੱਥੇ ਗਲੀਆਂ ਬਣ ਚੁੱਕੀਆਂ, ਆਹੀ ਗਲੀ ਨਾਲ ਵਿਤਕਰਾ ਕੀਤਾ ਗਿਆ। ਇਧਰ ਦਿਖਾ ਦਿਓ ਜਰਾ, ਆ ਨਾਲੀਆਂ ਦਾ ਹਾਲ ਵੀ ਦਿਖਾ ਦਿਓ ਗਰਾਊਂਡ ਤੇ। ਤਾਂ ਕੀ ਤੁਸੀਂ ਕਿੰਨਾ ਕੁ ਪਰੇਸ਼ਾਨ ਹੋ ਇਸ ਮਾਹੌਲ ਤੋਂ?
ਬਹੁਤ ਪਰੇਸ਼ਾਨ ਹੈ ਜੀ। ਮੇਰਾ ਮੁੰਡਾ ਇੱਕ ਹੱਥ ਨਾਲ ਰਸ਼ਕਾ ਚਲਾ ਕੇ ਮਸਾਂ ਲੈ ਕੇ ਆਉਂਦਾ ਹੈਗਾ।
ਵਾਹਿਗੁਰੂ ਵਾਹਿਗੁਰੂ।
ਹੈਂ, ਤੇ ਅਸੀਂ ਉਹੀ ਗੱਲ ਗਰੀਬ ਲੋਕ ਹੈਗੇ।
ਬਿਲਕੁਲ ਜੀ।
ਫਲਾਫੇ ਸਾਡੇ ਅੰਦਰ ਜਾ ਵੜਦੇ ਆ, ਜਦੋਂ ਸਾਡੇ ਮੀਂਹ ਆ ਜਾਂਦਾ ਗਾ, ਸਾਡੇ ਲੰਘਣ ਨੂੰ ਥਾਂ ਨਹੀਂ, ਨਰਕ।
ਵਾਹਿਗੁਰੂ। ਮਤਲਬ ਕਿ ਇਹ ਗਲੀ ਹੈ ਜਿਹੜੀ ਨਾਲੀਆਂ
ਬਹੁਤ ਨਰਕ ਜੀ, ਸਾਡੇ ਨਾਲ ਦਵਾਂਤਰਾ ਕੀਤਾ ਸਰਕਾਰ ਨੇ।
ਹਾਂਜੀ।
ਵੀ ਸਰਕਾਰ ਤਾਂ ਪਹਿਲਾਂ ਵੀ ਸੀਗੀ।
ਜੀ।
ਹੈਂ?
ਤੇ ਜੇ ਅਸੀਂ ਕਿਸੇ ਕੋਲੇ ਜਾਂਦੇ ਤਾਂ ਸਾਨੂੰ ਕਹਿੰਦੇ ਤੁਹਾਡੇ ਕਹਿੰਦੇ ਰਜਿਸਟਰੀ ਹੈ ਨਹੀਂ ਥਾਂ ਦੀ, ਤੇ ਵੋਟਾਂ ਮੌਕੇ ਕਿਹੜਾ ਸਾਡੀਆਂ ਰਜਿਸਟਰੀਆਂ ਬਣੀਆਂ।
ਨਹੀਂ, ਵੋਟਾਂ ਵੇਲੇ ਸਾਡੇ ਕੋਲ ਫਿਰ ਕਸ਼ਟ ਹੁੰਦੇ ਹੈ।
ਵਾਹਿਗੁਰੂ ਵਾਹਿਗੁਰੂ।
ਮੈਂ ਤਾਂ ਲੜ ਸਾਨੂੰ ਤਾਂ ਕਹਿੰਦੇ ਤੁਹਾਡੀ ਗਲੀ ਟੈਂਡਰ 'ਚ ਹੀ
ਕੋਈ ਸਾਡੀ ਰਜਿਸਟਰੀ ਨਹੀਂ ਥਾਂ ਦੀ। ਜਾਂ ਤਾਂ ਸਾਨੂੰ ਵੋਟਾਂ ਮੌਕੇ ਵੀ ਕਹਿਣ ਵੀ ਰਜਿਸਟਰੀ ਲਿਆਓ ਤੇ ਫੇਰ ਵੋਟ ਪਾਓ।
ਫੇਰ ਵੋਟ ਪਾ।
ਹੈਂ, ਕੋਈ ਸਾਡੇ ਕੋਈ ਜਮਾਦਾਰ ਨਹੀਂ ਆਉਂਦਾ, ਕੋਈ ਕੁਛ ਨਹੀਂ ਇੱਥੇ ਆਉਂਦਾ।
ਜੀ ਜੀ।
ਤੇ ਫੇਰ ਗੱਲ ਇੰਨੀ ਵੀ ਹੈ, ਪਾਣੀ ਦਾ ਕ੍ਰਾਸ ਹੈ ਨਹੀਂ।
ਕੋਈ ਸਾਡੇ ਪਾਣੀ ਦਾ ਸਾਡੇ ਕੋਈ ਸਾਡੇ ਕੋਈ ਕੁਛ ਨਹੀਂ।
ਆਹ ਵੇਖੋ,
ਆ ਬਾਈ ਆਪ ਹੀ ਲੱਗਿਆ ਪਿਆ, ਦੇਖੋ ਜੀ, ਵਿਚਾਰਾ ਆਪ ਮਿਹਨਤ ਕਰੀ ਜਾਂਦਾ।
ਫਿਰ ਹੁਣ ਕੀ ਕਰ ਗਿਆ ਆਪਦੇ ਘਰਾਂ ਚ ਤਾਂ ਕਰਨਾ ਹੀ।
ਫੇਰ ਸਾਨੂੰ ਇਹ ਕਹਿਣਗੇ, ਜਦੋਂ ਵੀ ਸਾਡਾ ਕੋਈ ਹੁੰਦਾ ਮਾਲਕ, ਜਦੋਂ ਵੀ ਅਸੀਂ ਜਾਂਦੇ ਆ ਕਿਸੇ ਕੋਲੇ, ਕਹਿਣਗੇ ਤੁਹਾਡੇ ਥਾਂ ਤਾਂ ਕਬਜ਼ੇ ਦਾ, ਤੁਹਾਡੀ ਥਾਂ ਤਾਂ ਨਾ ਰਜਿਸਟਰੀ ਹੈ ਨਹੀਂ। ਦੱਸੋ, ਜਦੋਂ ਵੋਟਾਂ ਸਾਥੋਂ ਲੈਣੀਆਂ, ਕੰਮ ਲੈਣੇ, ਉਦੋਂ ਰਜਿਸਟਰੀਆਂ ਕਿੱਥੇ ਜਾਂਦੀਆਂ?
ਠੀਕ ਹੈ, ਠੀਕ ਹੈ, ਠੀਕ ਹੈ ਬਾਈ ਜੀ, ਤੁਸੀਂ ਗੱਲ ਨੂੰ ਸਰਕਾਰ ਜੀ, ਬਾਈ ਜੀ, ਤੁਸੀਂ ਸਮਝ ਸਕਦੇ ਹੋ, ਇਹ ਵੀ ਇਨਸਾਨ ਹੈ, ਜਿੱਥੇ ਉਹ ਸਾਰਾ ਮਹੱਲਾ ਬਣਾਤਾ, ਇਹ ਵੀ ਬਣਨਾ ਚਾਹੀਦਾ ਸੀ।
ਬੰਦੇ ਨਹੀਂ ਗੇ।
ਠੀਕ ਹੈ ਜੀ। Ground Report ਤੋਂ sukhwindersinghklota। ਵਕਤ ਆਪਾਂ ਦੁਆਰਿਆਂ ਰੋਡ ਡੇਰਾ ਬਾਬਾ ਹੁਕਮੀ ਨਾਥ ਦਾ ਏਰੀਆ ਕਵਰ ਕਰ ਰਹੇ ਹਾਂ। ਇਹ 26 ਵਾਰਡ ਨਾਲ ਸੰਬੰਧਿਤ ਹੈ। ਹਰਵਿੰਦਰ ਸਿੰਘ ਜੀ ਰਿੰਕੂ ਸੰਬੰਧਿਤ MC ਹੈ। ਜਿਹੜੇ ਲੋਕਲ ਬੰਦੇ ਆ, ਉਹਨਾਂ ਨਾਲ ਗੱਲਬਾਤ ਕਰਾਂਗੇ। ਮੈਂ ਲਗਭਗ ਸਾਰੇ ਦੇਖ ਆਇਆ, ਏਰੀਆ ਸਾਰਾ ਕੱਚਾ ਹੈ, ਇੱਥੇ ਇੱਕ ਵੀ ਗਲੀ ਨਹੀਂ ਬਣੀ। ਇਸ ਸੰਬੰਧੀ ਜਿਹੜੇ ਲੋਕਲ ਬੰਦੇ ਆ, ਇੱਥੋਂ ਦੇ ਵਸਨੀਕ ਆ, ਉਹਨਾਂ ਦੁੱਖ ਆਪਾਂ ਤੁਹਾਡੇ ਨਾਲ ਸਾਂਝੇ ਕਰਾਂਗੇ। ਹਾਂਜੀ ਬਾਈ ਜੀ, ਕੀ ਨਾਮ ਕੀ ਹੈ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰਸੇਵਕ ਆ ਜੀ।
ਜੀ, ਤੁਸੀਂ ਇੱਥੇ ਰਹਿੰਦੇ ਹੋ?
ਮੈਂ ਲੋਕਲ ਰਹਿੰਦਾ ਇੱਥੇ।
ਜੀ ਜੀ ਜੀ। ਤੇ
ਵੀਰੇ, ਹੁਣ ਇਹ ਤਾਂ ਆਪਾਂ ਕੁਛ ਨਹੀਂ ਕਹਿ ਸਕਦੇ ਵੀ ਬਣੀਆਂ ਕਿਉਂ ਨਹੀਂ, ਕਿਉਂਕਿ ਸਰਪੰਚ ਰਿੰਕੂ ਬਣਿਆ, ਇੱਥੋਂ ਦਾ MC ਹੈ।
ਜੀ।
ਤੇ ਇਹ ਗਲੀਆਂ ਸਟਾਰਟਿੰਗ ਤੋਂ ਪੱਟੀਆਂ ਗਈਆਂ, ਜਦੋਂ ਪੱਟੀਆਂ ਆਪਣੇ ਇੱਥੋਂ ਸ਼ੁਰੂ ਕੀਤੀਆਂ ਸੀ ਪੱਟਣੀਆਂ।
ਸ਼ੁਰੂਆਤ ਇੱਥੋਂ ਆਪਣੀ ਹੋਈ ਹੈ।
ਹਾਂ, ਤੇ ਪਰ ਹਜੇ ਤੱਕ ਉਸ ਤੋਂ ਪੱਟ ਕੇ ਛੱਡਤੀਆਂ, ਕੋਈ ਸੁਣਵਾਈ ਨਹੀਂ ਹੋਈ ਇਹਦੀ।
ਜੀ।
ਸਾਰੀਆਂ ਗਲੀਆਂ ਕੱਚੀਆਂ ਪਈਆਂ।
ਸੀਵਰੇਜ ਵਗੈਰਾ ਪਿਆ ਜੀ ਸਾਰਾ?
ਸੀਵਰੇਜ ਅੱਧਾ ਕੁ ਪਿਆ, ਅੱਧਾ ਕੁ ਨਹੀਂ ਪਿਆ ਗਾ ਜੀ।
ਨਹੀਂ ਪਿਆ। ਉਸ ਤੋਂ ਬਾਅਦ ਇਹਦੀ ਸੁਣਵਾਈ ਨਹੀਂ ਹੋਈ?
ਨਹੀਂ ਸੁਣਵਾਈ ਹੋਈ।
ਕਿੰਨੀ ਕੁ ਦਿੱਕਤ ਆਉਂਦੀ ਹੈ ਮੀਂਹ ਜਦੋਂ ਆ ਜਾਂਦਾ?
ਦਿੱਕਤ ਤਾਂ ਭਰਾਵਾ ਸਾਰਿਆਂ ਨੂੰ ਹੀ ਆਉਂਦੀ ਆ। ਹੁਣ ਇੱਥੇ ਟੋਏ ਏਡੇ ਏਡੇ ਬਣੇ ਪਏ ਆ, ਹੁਣ ਉਹ ਤੱਕ ਵੇਲਾ ਵੀ ਸਾਰੇ ਬੁਰਾ ਹਾਲ ਹੀ ਹੈ, ਕੋਈ ਸੁਣ ਨਹੀਂ ਉਦੋਂ ਤੱਕ ਦਾ ਕਿ ਪਾਣੀ ਵੀ ਸੜਕਾਂ ਨਹੀਂ ਆਉਂਦਾ ਕੋਈ।
ਤਾਂ ਬਾਈ ਜੀ ਇੰਨੀ ਕੁ ਆਈ ਜਾਂਦੀ ਹੈ ਨਾ, ਭਰਿਆ ਚੱਲਦਾ ਹੁੰਦਾ ਸੀਗਾ।
ਜੀ ਜੀ।
ਪਿੰਡਾਂ ਇੰਨੀ ਸਮੱਸਿਆ ਹੋਈ ਪਈ ਆ, ਰੋਡ ਸਾਰਾ ਜਿਹਨੂੰ ਸੀਵਰੇਜ ਪੱਟਿਆ ਉਹਨਾਂ ਦੂਰੀ ਵਾਰ ਪੱਟ ਕੇ ਫਿਰ ਪਾਇਆ।
ਜੀ।
ਇੰਜੀਨੀਅਰ ਪਤਾ ਨਹੀਂ ਕਿਹੋ ਜਿਹੇ ਲਿਆਂਦੇ ਆ, ਕਿਹੋ ਜਿਹੇ ਠੇਕੇਦਾਰ ਨੇ, ਵੀ ਇਹ ਜਮਾਂ ਇਹਨਾਂ ਤੈਅ ਨਾ ਕੀਤੀ ਪਈ ਆ। ਨਾ ਕੋਈ ਹਰੇਕ ਪਾਰਟੀ ਵਾਲਾ ਹਾਂਜੀ ਬਣਾਦਾ ਬਣਾਦਾ, ਪਰ ਜਿਨ੍ਹਾਂ ਦਾ ਕੰਮ ਉਹ ਨਹੀਂ ਸੁਣਦੇ ਪਏ, ਜ਼ੋਰ ਕੀਤੇ ਪਾਓ ਕਰੋ। 4 ਸਾਲ ਹੋ ਗਏ ਇਹਨੂੰ ਪੱਟੇ ਹੋਏ ਨੂੰ।
ਠੀਕ ਹੈ।
ਕੰਮ ਸ਼ੁਰੂ ਇੱਥੋਂ ਕਿਤੇ, ਇੱਟਾਂ ਇੱਥੋਂ ਟਾਇਲਾਂ ਚਕਾਤੀਆਂ, ਸਾਰਾ ਕੁਝ ਇੱਥੋਂ ਬੰਨਾ, ਇੱਥੋਂ ਚੱਕ ਕੇ ਪਿੱਛੋਂ ਸਾਰਾ ਕੁਝ ਬਣਾਤਾ ਪਿੱਠੇ ਬੈਕ ਸਾਈਡ।
ਕੁਲਤਾਰ ਸਿੰਘ ਸੰਧਵਾਂ ਨੇ ਆਪ ਚੁਕਾਈਆਂ ਇੱਥੇ, ਜਿੱਦੇ ਇਲੈਕਸ਼ਨ ਲੜਨ ਆਇਆ ਸੀ ਨਾ, ਤੇ ਇਹਨੇ ਆਪ ਕੁਲਤਾਰ ਸਿੰਘ ਨੇ ਇੱਥੇ ਜਦੋਂ ਆਇਆ ਇੱਥੇ ਉਦੋਂ ਇਲੈਕਸ਼ਨਾਂ ਵੇਲੇ ਉਹ ਉੱਥੋਂ ਚੁਕਵਾਈਆਂ ਚੁਣ ਤੋਂ, ਉਹਨੇ ਆਪ ਚੈੱਕ ਕਰਕੇ ਵੀ ਇੱਟ ਆਈ ਆ ਮਾੜੀ, ਇਹਨੂੰ ਦੁਬਾਰਾ ਭੇਜੋ। ਬਸ ਇਹੋ ਜਿਹੀ ਗਈ ਆ, ਅੱਜ ਤੱਕ ਨਹੀਂ ਪਹੁੰਚੀ ਮੁੜੀ ਗਈ।
ਠੀਕ ਠੀਕ।
ਹਾਂ, ਅੱਜ ਤੱਕ ਨਹੀਂ ਹਜੇ ਤੱਕ ਕੋਈ ਵੀ ਟੈਲ ਆਈਗੀ, ਕੋਈ ਬੰਦਾ ਨਹੀਂ ਆਇਆ ਉਹ ਤੋਂ ਬਾਅਦ।
ਦੋਸਤੋ, ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ, ਤੁਸੀਂ ਆਪ ਹੀ ਦੇਖ ਲਿਆ, ਮੈਂ ਵੀ ਦੇਖ ਲਿਆ। ਸੰਧੂ ਸਾਹਿਬ, ਸੰਧਵਾਂ ਸਾਹਿਬ, ਤੁਹਾਡੀ ਸਰਕਾਰ ਵੇਲੇ ਦੋਨੇ ਤੁਸੀਂ ਜ਼ਿੰਮੇਵਾਰ ਹੋ, ਇਸ ਚੀਜ਼ ਵੱਲ ਧਿਆਨ ਕਰੋ ਜੀ। ਕੱਟ ਦਿਓ।